ਪਾਕਿਸਤਾਨ ਉੱਤੇ ਸਰਜੀਕਲ ਸਟ੍ਰਾਈਕ ਤੋਂ ਬਾਅਦ ਭਾਰਤ ਵਿੱਚ ਨਾ ਸਿਰਫ ਫੌਜ ਤੇ ਪੁਲਿਸ ਪੂਰੀ ਤਰ੍ਹਾਂ ਚੌਕਸ ਹੈ, ਬਲਕਿ ਆਮ ਨਾਗਰਿਕ ਵੀ ਪੂਰੀ ਸਾਵਧਾਨੀ ਦੇ ਨਾਲ ਕੰਮ ਲੈ ਰਹੇ ਨੇ। ਇਸ ਦੀ ਤਾਜ਼ਾ ਮਿਸਾਲ ਸਾਹਮਣੇ ਆਈ ਹੈ Amritsar ਤੋਂ, ਜਿੱਥੇ ਛੇਹਰਟਾ ਰੇਲਵੇ ਸਟੇਸ਼ਨ ਦੇ ਨਜ਼ਦੀਕ ਸੰਧੂ ਕਲੋਨੀ ਵਿੱਚ ਕੰਮ ਕਰ ਰਹੇ ਕੁਝ ਮਜ਼ਦੂਰਾਂ ਨੇ ਝਾੜੀਆਂ ਦੇ ਵਿੱਚ ਪਈ ਇੱਕ ਬੋਰੀ ਵੇਖੀ। ਬੋਰੀ ਨੂੰ ਖੋਲ੍ਹਿਆ ਗਿਆ ਤਾਂ ਉਸ ਦੇ ਵਿੱਚੋਂ ਕਰੀਬ ਗਿਆਰਾਂ ਬੰਬ ਬਰਾਮਦ ਹੋਏ, ਜਿਸ ਤੋਂ ਬਾਅਦ ਖੇਤ ਦੇ ਮਾਲਕ ਨੇ ਤੁਰੰਤ ਪੁਲਿਸ ਨੂੰ ਇਸ ਦੀ ਇਤਲਾਹ ਦਿੱਤੀ। ਰੇਲਵੇ ਪੁਲਿਸ ਨੇ ਮੌਕੇ ਦੇ ਉੱਤੇ ਪਹੁੰਚ ਕੇ ਬੰਬ ਨਿਰੋਧਕ ਦਸਤੇ ਨੂੰ ਬੁਲਾਇਆ। ਤੁਹਾਨੂੰ ਦੱਸ ਦਈਏ ਕਿ ਇਹ ਬੰਬ Amritsar ਅਟਾਰੀ ਰੇਲਵੇ ਸਟੇਸ਼ਨ ਦੇ ਨੇੜਿਓਂ ਬਰਾਮਦ ਹੋਏ ਨੇ ਤੇ ਇਹਨਾਂ ਦੀ ਜਾਂਚ ਵੀ ਕੀਤੀ ਜਾ ਰਹੀ ਹੈ। ਵੇਖਣ ਤੋਂ ਇਹ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਇਹ ਬੰਬ ਕਾਫੀ ਪੁਰਾਣੇ ਨੇ, ਕਿਉਂਕਿ ਇਹਨਾਂ ਨੂੰ ਜੰਗਾਲ ਵੀ ਲੱਗਿਆ ਹੋਇਆ ਸੀ।
ਤੋੜਾ ਪਿਆ ਵੇਖਿਆ ਤੇ ਉਹ ਨੌਕਰ ਕਹਿਣ ਲੱਗੇ, ਪਤਾ ਨਹੀਂ ਕਿਹੜੀ ਚੀਜ਼ ਹੈ ਭਾਰੀ ਜੀ। ਤੇ ਉਹ ਅਸੀਂ ਅੱਗੇ ਹੋ ਕੇ ਵੇਖਿਆ ਤੇ ਉਹਦੇ ਵਿੱਚ ਕੋਈ ਬੰਬ ਵਗੈਰਾ ਲੱਗਦੇ ਸੀ। ਅਸੀਂ ਫਿਰ ਉਹਨੂੰ ਛੇੜਿਆ ਨਹੀਂ ਆ ਤੇ ਨੌਕਰਾਂ ਨੂੰ ਕਿਹਾ ਪਿੱਛੇ ਹੋ ਜਾਓ। ਅਸੀਂ ਉਹ ਬਾਅਦ ਦੇ ਵਿੱਚ ਸੌ ਨੰਬਰ ਤੇ ਫੋਨ ਕਰ ਦਿੱਤਾ ਤੇ ਉਹਨਾਂ ਨੇ ਐਸ ਐਚ ਓ ਸਾਹਿਬ ਆ ਗਏ ਛੇਹਰਟਾ।
ਸਾਨੂੰ ਸੁਬਾਹ ਇਤਲਾਹ ਮਿਲੀ ਆ, ਕੋਈ ਪੁਰਾਣਾ ਨਾ ਬੰਬ ਇੱਥੇ ਰੱਖੇ ਆ, ਪੁਰਾਣੇ ਜੰਗਾਲ ਕਾਫੀ ਲੱਗਾ ਤੇ ਕਾਈ ਕੋਈ ਆ ਸਰਕਲਾ ਸੁੜਕਲਾ ਉਹਦੇ ਵਿੱਚ ਥੈਲੇ ਦੇ ਵਿੱਚ ਲੁਕਾ ਕੇ ਰੱਖੇ ਸੀ। ਤੇ ਸਰਕਲਾ ਕਿਸੇ ਨੇ ਵੱਢਿਆ ਤੇ ਜਦੋਂ ਓਪਨ ਹੋ ਗਿਆ ਤੇ ਪਤਾ ਲੱਗਾ। ਬਾਕੀ ਅਸੀਂ ਆਰਮੀ ਦੀ ਡਿਸਪੋਜ਼ਲ ਟੀਮ ਮੰਗਾ ਰਹੇ ਹਾਂ, ਡਿਸਪੋਜ਼ ਹੋਣ ਤੇ ਖਤਮ ਕਰਕੇ ਇਹਦੀ ਕਾਰਵਾਈ ਕਰ ਰਹੇ ਅਗਲੀ ਅਮਲ।